ਹਾਂ, ਲਓ ਜੀ ਮਿੱਤਰੋ, ਅੱਜ ਆਇਆ ਹੋਇਆ ਆਪਣੀ ਭੂਆ ਦਾ ਮੁੰਡਾ ਤੇ ਅੱਜ ਇਹ ਕਹਿੰਦਾ ਮੇਰੀ ਵੀਡੀਓ ਬਣਾ, ਤੇ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਲੈ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ, ਜਿੰਨੇ ਵੀ ਆਪਾਂ ਨੂੰ ਦੇਖ ਰਹੇ। ਕਹੇ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਐ ਕਹੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭੈਣ ਭਰਾਵਾਂ ਨੂੰ।
ਭੈਣ ਭਰਾਵਾਂ ਨੂੰ ਜਿੰਨੇ ਵੀ ਆ।
ਹਾਂ, ਕਹੇ ਹੋਰ ਠੀਕ ਹੋ ਸਾਰੇ?
ਹੋਰ ਵਧੀਆ ਸਾਰੇ।
ਹਾਂ, ਵੈਰੀ ਗੁੱਡ। ਤੇ ਅੱਜ ਇਹ ਕਹਿੰਦਾ ਵੀਡੀਓ ਬਣਾ, ਤੇ ਹੁਣ ਅਸੀਂ ਫਿਰਦੇ ਸੀਗੇ ਇੱਧਰ, ਤੇ ਮੈਂ ਆਖਿਆ ਜ਼ਰੂਰ ਤੇਰੀ ਵੀਡੀਓ ਬਣਾਉਣੀ ਆ। ਕਹਿੰਦਾ ਜਵਾਕ ਮੈਨੂੰ ਝੇਡਾਂ ਕਰਦੇ ਹੁੰਦੇ ਆ, ਕਹਿੰਦਾ ਅੱਗੇ ਆਪਦੇ ਮਾਮੇ ਦੇ ਮੁੰਡੇ ਨਾਲ ਕਹਿੰਦਾ ਤੂੰ ਵੀਡੀਓ ਬਣਾ ਕੇ ਦਿਖਾ, ਕਹਿੰਦੇ ਫਿਰ ਯਕੀਨ ਆਊਗਾ। ਐਂ ਆਖਿਆ ਸੀ ਨਾ? ਊਂ ਯਕੀਨ ਨਹੀਂ ਮੰਨਦੇ ਤੇਰਾ ਵੀ ਤੇਰੇ ਮਾਮੇ ਦਾ ਮੁੰਡਾ?
ਨਾ।
ਵੀ Kaku Heera ਵੀ ਤੇਰੇ ਮਾਮੇ ਦਾ ਮੁੰਡਾ, ਜਮਾਂ ਨੀ ਯਕੀਨ ਮੰਨਦੇ ਹੈ। ਤੇ ਲਓ ਬਈ, ਬਹੁਤ ਪਿਆਰ ਕਰਦਾ ਆਪਾਂ ਨੂੰ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਅੱਜ ਪੂਰੇ ਨਜ਼ਾਰੇ ਲੈਣੇ ਆ। ਅੱਜ ਫਿਰ ਕੀ ਖਾਏਗਾ?
ਹੈਂ?
ਕੀ ਖਾਏਗਾ ਅੱਜ?
ਜੋ ਖਵਾ ਦੇ ਉਹੀ ਖਾ ਲੂੰ।
ਜਿਹੜੀ ਚੀਜ਼ ਕਹੇਗਾ ਉਹੀ ਅੱਜ ਤੈਨੂੰ ਮਿਲੂਗੀ, ਅੱਜ ਉਹੀ ਤੈਨੂੰ ਹਾਜ਼ਰ ਹੋਊਗੀ। ਆਪਾਂ ਉਧਰ ਚੱਲਦੇ ਆਂਗੇ ਬਾਜ਼ਾਰ ਵਾਲੀ ਸਾਈਡ। ਦੱਸ, ਆਪਦੇ ਮੂੰਹ ਨਾਲ ਦੱਸ ਵੀ ਮੈਂ ਆਹ ਚੀਜ਼ ਖਾਣੀ ਹੈ, ਫਿਰ ਆਪਾਂ ਤੈਨੂੰ ਖਵਾ ਕੇ ਲਿਆਵਾਂਗੇ ਜੀ ਘੈਂਟ।
ਕੋਈ ਨਾ, ਖਾਵਾਂਗੇ ਜੋ ਉੱਥੇ ਜਾ ਕੇ।
ਪੂਰੇ ਬੰਨ ਸ਼ਨ ਕਰਨੇ ਅੱਜ?
ਹੈਂ?
ਪੂਰੇ ਬੰਨ ਸ਼ਨ ਕਰਨੇ ਅੱਜ?
ਹਾਂ।
ਤੇ ਪੂਰੇ ਬੰਨ ਸ਼ਨ ਕਰਨੇ ਗੱਭਰੂ ਨੇ ਮਿੱਤਰੋ, ਠੀਕ ਹੈ ਜੀ। ਤੇ ਤੇਰਾ ਵੀ ਬਣਿਆ ਹੋਇਆ ਆਪਣਾ ਇੰਸਟਾਗ੍ਰਾਮ ਤੇ ਚੈਨਲ?
ਯੈਸ।
ਕੀ ਕੀ ਨਾਂ ਤੇ ਬਣਿਆ?
ਹਾਂ, ਮੇਰਾ YouTube ਤੇ ਬਣਿਆ, ਮੈਂ ਇੱਕ ਹੀ ਵੀਡੀਓ ਪਾਈ ਹੈ।
ਇੱਕ ਹੀ ਵੀਡੀਓ ਪਾਈ ਆ? ਕੀ ਕੀ ਨਾਂ ਤੇ ਬਣਿਆ, ਮਾੜਾ ਦੱਸ ਦੇ।
ਹੈਂ?
ਕੀ ਨਾਂ ਤੇ ਬਣਿਆ ਹੈਗਾ?
ਮੇਰਾ ਦਵਿੰਦਰ ਬਲੌਗ।
ਦਵਿੰਦਰ ਬਲੌਗ, ਦਵਿੰਦਰ ਬਲੌਗ ਦੇ ਨਾਂ ਤੇ ਇਹਦਾ ਬਣਿਆ ਹੋਇਆ ਹੈਗਾ, ਠੀਕ ਆ। ਤੇ ਆਪਾਂ ਇਹਦਾ ਅੱਜ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਕਿੰਨੇ ਸਬਸਕ੍ਰਾਈਬ ਹੋਏ ਕੁੱਲ?
ਹੈਂ?
ਕਿੰਨੇ ਸਬਸਕ੍ਰਾਈਬ ਹੋ ਗਏ?
ਮੈਂ 20 ਹੋ ਗਏ ਘੱਟੋ ਘੱਟ।
20 ਹੋ ਗਏ?
ਹਾਂ।
ਅੱਜ ਕਰਾ ਦਈਏ ਵੱਧ ਤੋਂ ਵੱਧ?
ਹਾਂ।
ਲੈ ਵੀ ਮਿੱਤਰੋ, ਜਿਹੜੇ ਜਿਹੜੇ ਮੇਰੇ ਭੈਣ ਭਰਾ ਮੇਰੇ ਚਾਹਣ ਵਾਲੇ, ਪਿਆਰ ਕਰਨ ਵਾਲੇ ਆ, ਸਾਰੇ ਜਣੇ ਜ਼ਰੂਰ ਬਾਈ ਇਹਦਾ ਮੁੰਡੇ ਦਾ ਕਰਿਓ ਤੁਸੀਂ ਚੈਨਲ ਸਬਸਕ੍ਰਾਈਬ। ਤੇ ਨਹੀਂ ਤੈਨੂੰ ਚੈਨਲ ਨਵਾਂ ਦਵਾ ਨੇ ਕੋਈ ਹੋਰ ਬਣਿਆ ਬਣਾਈ।
ਠੀਕ ਆ।
ਹੈਂ?
ਠੀਕ ਆ।
ਲੈ ਅੱਜ ਗੱਲ ਕਰਦੇ ਨੂੰ ਚੈਨਲ ਬਣਿਆ ਬਣਾਈ ਦਵਾ ਨੇ, ਜਿਹਦੇ ਉੱਤੇ ਮੰਨ ਲਾ ਪੂਰੇ ਫੋਲੋਵਰ ਹੋਏ, ਠੀਕ ਆ, ਜਮਾ ਜੈਨੂਅਨ ਓਰੀਜਨਲ ਫੋਲੋਵਰ। ਤੇ ਅੱਜ ਆਪਾਂ ਤੁਹਾਨੂੰ ਦਵਾ ਦਿਆਂਗੇ, ਕੋਈ ਦਿੱਕਤ ਨਹੀਂ ਹੈਗੀ, ਠੀਕ ਆ। ਕਿੰਨੀਆਂ ਪਾਇਆ ਕਰੀਆਂ ਤੂੰ?
ਮੈਂ ਪਾਇਆ ਕਰੂੰਗਾ, ਇੱਕ ਤਾਂ ਮੇਰੀ ਗੇਮਸ ਹੋ ਗਈ।
ਇੱਕ ਤਾਂ ਤੂੰ ਗੇਮ ਖੇਡ ਕੇ, ਕਿਹੜੀ ਗੇਮ ਖੇਡਦਾ ਹੁੰਦਾ ਤੂੰ ਜ਼ਿਆਦਾਤਰ?
ਹੈਂ?
ਕਿਹੜੀ ਗੇਮ ਖੇਡਦਾ ਹੁੰਦਾ?
ਮੈਂ ਜ਼ਿਆਦਾ ਤੋਂ ਜ਼ਿਆਦਾ ਫ੍ਰੀ ਫਾਇਰ।
ਅੱਛਾ, ਉਹ ਗੇਮ ਖੇਡਦਾ, ਉਹ ਜਿਹੜੀ ਆਨਲਾਈਨ 'ਚ ਖੇਡਦਾ, ਮਤਲਬ ਸਾਰੇ ਇਕੱਠੇ ਜਿਹੇ ਹੋ ਗਏ?
ਹਾਂ।
ਅੱਛਾ, ਤੇਰੇ ਮਿੱਤਰ ਕਿਹੜੇ ਕਿਹੜੇ ਖੇਡਦੇ ਫਿਰ?
ਉਹ ਵੀ ਉਹੀ ਖੇਡਦੇ ਆ।
ਕਿਹੜੇ ਉਹੀ ਉਹੀ ਕਿਹੜੇ?
ਉਹੀ ਖੇਡਦੇ ਆ ਉਹ ਵੀ।
ਹੈਂ?
ਉਹੀ ਖੇਡਦੇ ਆ ਉਹ ਵੀ।
ਅੱਛਾ, ਨਾਂ ਕੀ ਹੈ ਤੇਰੇ ਮਿੱਤਰ ਦਾ ਜਿਹੜਾ ਤੈਨੂੰ ਵਧੀਆ ਲੱਗਦਾ?
ਮੇਰੇ ਮਿੱਤਰ ਦਾ ਨਾਮ ਹੈਗਾ ਗਾ ਹਰਜੋਤ।
ਹਰਜੋਤ, ਉਹ ਤੇਰੇ ਨਾਲ ਖੇਡਦਾ ਰੋਜ਼, ਹੈਂ?
ਹਾਂ।
ਠੀਕ ਆ। ਸਭ ਤੋਂ ਵੱਧ ਮਤਲਬ ਜੇ ਆਪਾਂ ਗੱਲ ਕਰੀਏ ਇਧਰ ਆ, ਸਭ ਤੋਂ ਵੱਧ ਮਤਲਬ ਫਾਸਟ ਕਿਹੜਾ ਆਵੇ, ਜੇ ਮੰਨ ਲਾ ਗੇਮਾਂ 'ਚ ਸ਼ਰਤ ਲਾਉਣੀ ਹੋਵੇ? ਸਭ ਤੋਂ ਪਹਿਲੇ ਨੰਬਰ ਤੇ ਕਿਹੜਾ ਹੋਊਗਾ ਜੇ ਗੇਮਾਂ 'ਚ ਖੇਡਣਾ ਹੋਵੇ?
ਖੇਡਣਾ ਚ?
ਜਿਵੇਂ ਆਪਾਂ ਹਾਂ।
ਮੇਰੇ ਦੋਸਤਾਂ ਚੋਂ? ਮੈਂ ਹੀ ਆਉਣਾ ਗਾ।
ਤੂੰ ਆਉਣਾ ਗਾ?
ਹਾਂ।
ਠੀਕ ਆ। ਤੇ ਲਓ ਜੀ, ਇਹ ਫਾਸਟ ਆਉਂਦਾ ਮਿੱਤਰੋ, ਠੀਕ ਆ, ਗੇਮਾਂ ਦੇ ਵਿੱਚ। ਤੇ ਹੋਰ ਕੀ ਕੀ, ਕਬੱਡੀ ਕਬੱਡੀ ਵੀ ਖੇਡਦਾ ਨਾ?
ਹਾਂ, ਗਿਆ ਸੀ ਪਿਛਲੀ ਵਾਰ।
ਕਿੰਨਾ weight? Weight ਕਿੰਨਾ ਤੇਰੇ 'ਚ?
Weight ਹੈਗਾ ਸੀਗਾ ਮੇਰੇ 'ਚ।
ਮੇਰੇ ਨਾਲ ਤਾਂ ਵੱਧ ਹੋਣਾ ਓਏ।
ਕਿੰਨਾ ਤੇਰੇ 'ਚ?
ਮੇਰੇ 'ਚ ਤਾਂ ਆਹੀ 45 ਕਿਲੋ ਹੋਊ ਮਸਾਂ।
45?
ਹਾਂ, ਤੇਰੇ 'ਚ ਕਿੰਨਾ?
ਮੇਰੇ
ਤੇਰੇ 'ਚ ਤਾਂ ਹੋਊ ਮਤਲਬ ਘੱਟੋ ਘੱਟ ਵੀ ਕੁਆਂਟਲ ਦਾ ਹੋਏਗਾ।
ਕਿੰਨੇ ਦਾ? ਦੱਸ ਤੂੰ ਦੱਸ।
ਕੁਆਂਟਲ ਦਾ ਹੋਊਗਾ।
ਤੂੰ ਦੱਸ।
ਆਈਡੀਆ ਜਿਹਾ ਤੇਰੇ 'ਚ ਹੋਊਗਾ ਭਾਈ, 50 ਦੇ ਲਵੇ ਹੋਊਗਾ।
ਨਾ, ਮੇਰੇ 'ਚ 35 ਆ।
35 ਕਿੱਥੇ ਹੈਗਾ? ਵੱਧ ਹੋਊ ਤੇਰੇ 'ਚ।
ਕੰਡੇ ਦੇ ਨਾਲ ਚੱਲ ਵਾਰ।
ਅੱਛਾ, 35 ਕਿਲੋ weight ਆ ਤੇਰੇ 'ਚ।
ਹਾਂ।
ਠੀਕ ਆ। ਕੈ ਸਾਲ ਦਾ ਤੂੰ?
ਮੈਂ ਹੈਗਾ 9-10 ਦਾ।
9-10 ਦਾ। ਇਹ ਨਾ ਤਾਂ 9 ਦਾ ਨਾ 10 ਦਾ, ਇਹ ਦੋ ਬਾਹਰ 9-10 ਦਾ।
ਹਾਂ।
ਠੀਕ ਆ, ਠੀਕ ਆ, 9-10 ਜਾਂ ਤਾਂ ਇੱਕ ਕਹੇ 9 ਜਾਂ 10।
ਚੱਲ ਨਾ ਮੰਨ ਲਾ ਯਾਰ।
ਹਾਂ, 9 ਸਾਲ ਦਾ, ਠੀਕ ਆ। ਤੇ ਲਓ ਵੀ ਮਿੱਤਰੋ, ਕਰ ਦਿਓ ਵੀਡੀਓ ਸ਼ੇਅਰ। ਤੇ ਹੋਰ ਕੁਝ ਕਹਿਣਾ ਆਪਣੇ ਦੋਸਤਾਂ ਮਿੱਤਰਾਂ ਨੂੰ? ਹੋਰ ਕੁਝ ਕਹਿਣਾ ਚਾਹਣਾ ਦੋਸਤਾਂ ਮਿੱਤਰਾਂ ਨੂੰ?
ਮੈਂ ਕੀ ਕਹਾਂ, ਤੁਸੀਂ ਕਹਿ।
ਲੈ ਅੰਦਰ ਪਈ ਆ, ਇੱਕ ਮਿੰਟ। ਤੇ ਲਓ ਵੀ ਮਿੱਤਰੋ, ਕਰ ਦਿਓ ਸ਼ੇਅਰ ਤੇ ਇੰਨੀ ਕੁ ਵੀਡੀਓ। ਧੰਨਵਾਦ।